Channel Punjabi ਦੇ Canada news bulletin ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਜਸਕਰਨ ਤੇ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਮੁੱਖ ਖਬਰਾਂ ਨਾਲ। ਤੋਂ ਪਹਿਲਾਂ Vancouver ਦੇ ਘਰਾਂ ਦੀ ਮਾਰਕੀਟ ਬਾਰੇ ਅਪਡੇਟ। ਨਵੰਬਰ ਵਿੱਚ ਗ੍ਰੇਟਰ Vancouver ਵਿੱਚ 1846 ਘਰ ਵਿਕੇ, ਜੋ ਪਿਛਲੇ ਸਾਲ ਨਾਲੋਂ 15.4% ਘੱਟ ਤੇ 10 ਸਾਲਾਂ ਦੀ ਔਸਤ ਨਾਲੋਂ 20.6% ਘੱਟ ਦੱਸਿਆ ਜਾ ਰਿਹਾ ਹੈ। ਇਸ ਨਾਲ ਸਪਸ਼ਟ ਹੈ ਕਿ ਘਰ ਖਰੀਦਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਘਰਾਂ ਦੀ ਬੈਂਚਮਾਰਕ ਕੀਮਤ 11,23,700 ਹੈ, ਜੋ ਪਿਛਲੇ ਸਾਲ ਨਾਲੋਂ 3.9% ਅਤੇ ਅਕਤੂਬਰ ਨਾਲੋਂ 0.3% ਘੱਟ ਹੈ। ਇਸ ਲਈ ਕੀਮਤਾਂ ਹੌਲੀ-ਹੌਲੀ ਘਟਦੀਆਂ ਜਾ ਰਹੀਆਂ ਹਨ। ਮਾਹਿਰਾਂ ਅਨੁਸਾਰ ਬਹੁਤ ਸਾਰੇ ਖਰੀਦਦਾਰ ਹੋਰ ਕੀਮਤਾਂ ਡਿੱਗਣ ਅਤੇ ਵਿਸਥਾਰ ਦਰਾਂ ਦੇ ਹੋਰ ਘੱਟ ਹੋਣ ਅਤੇ ਮਾਰਕੀਟ ਤੇ ਬਿਹਤਰ ਹੋਣ ਦੀ ਉਡੀਕ ਕਰ ਰਹੇ ਹਨ। ਖਰੀਦਦਾਰ ਘੱਟ ਹੋਣ ਕਾਰਨ ਘਰ ਵੇਚਣ ਵਾਲਿਆਂ ਨੂੰ ਵੀ ਆਪਣੀਆਂ ਕੀਮਤਾਂ ਘਟਾਉਣੀਆਂ ਪੈ ਰਹੀਆਂ ਹਨ। ਘਰ ਵੇਚਣ ਲਈ ਲੰਬਾ ਸਮਾਂ ਲਗਾਉਣਾ ਪੈ ਰਿਹਾ ਹੈ, ਜਿਸ ਨਾਲ ਮਾਰਕੀਟ ਵਿੱਚ ਮੌਜੂਦ ਘਰ, ਜੋ ਕਿ ਪਿਛਲੇ ਸਾਲ ਨਾਲੋਂ 14.4% ਅਤੇ 10 ਸਾਲਾਂ ਦੀ ਔਸਤ ਨਾਲੋਂ 36.3% ਵੱਧ ਹਨ, ਜਿਸ ਨਾਲ ਸਪਲਾਈ ਬਹੁਤ ਜ਼ਿਆਦਾ ਹੈ। ਜ਼ਿਆਦਾ ਘਰ ਮੌਜੂਦ ਹੋਣ ਤੇ ਘੱਟ ਵਿਕਰੀ ਕਾਰਨ ਘਰ ਵੇਚਣ ਵਾਲਿਆਂ ਨੂੰ ਮੰਗਿਆ ਹੋਇਆ ਮੁਨਾਸਬ ਮੁੱਲ ਨਹੀਂ ਮਿਲ ਰਿਹਾ। ਹਾਲਾਂਕਿ ਨਵੀਆਂ ਲਿਸਟਿੰਗਸ 3674 ਹਨ, ਜੋ ਸਾਲਾਨਾ 1.4% ਘੱਟ ਦੱਸੀਆਂ ਜਾ ਰਹੀਆਂ ਹਨ, ਪਰ ਫਿਰ ਵੀ 10 ਸਾਲਾਂ ਦੀ ਔਸਤ ਨਾਲੋਂ ਵੱਧ ਹਨ। ਇਸ ਲਈ ਮਾਰਕੀਟ ਵਿੱਚ ਸਪਲਾਈ ਮਜ਼ਬੂਤ ਹੈ। ਘਰ ਲੰਬੇ ਸਮੇਂ ਲਈ ਮਾਰਕੀਟ ਤੇ ਪਏ ਰਹਿੰਦੇ ਹਨ, ਜਿਸ ਨਾਲ ਪਤਾ ਲੱਗਦਾ ਹੈ ਕਿ ਮਾਰਕੀਟ ਵਿੱਚ ਡਿਮਾਂਡ ਘੱਟ ਹੈ। ਡਿਟੈਚ ਘਰ ਦੀ ਕੀਮਤ 19 ਲੱਖ, ਕੌਂਡੋਜ਼ ਦੀ ਕੀਮਤ 7,14,000 ਅਤੇ ਟਾਊਨ ਹਾਊਸਾਂ ਦੀ ਕੀਮਤ 10,65,600 ਸਾਲਾਨਾ 4.5% ਤੱਕ ਘਟੀ ਹੈ। ਇਸ ਲਈ ਹਰੇਕ ਕਿਸਮ ਦਾ ਘਰ ਸਸਤਾ ਹੋ ਰਿਹਾ ਹੈ। ਆਉਣ ਵਾਲੇ ਸਮੇਂ ਵਿੱਚ ਮਾਹਰ ਦੱਸ ਰਹੇ ਹਨ ਕਿ ਵਿਆਜ ਦਰਾਂ ਦੇ ਘਟਣ ਦੀ ਸੰਭਾਵਨਾ ਘੱਟ ਹੈ। ਇਸ ਕਰਕੇ ਘਰਾਂ ਦੀ ਮਾਰਕੀਟ ਨੇੜਲੇ ਭਵਿੱਖ ਵਿੱਚ ਕੋਈ ਵੱਡੀ ਤਬਦੀਲੀ ਆਉਣ ਦੀ ਆਸ ਨਹੀਂ ਹੈ। ਅਗਲੀ ਜਾਣਕਾਰੀ ਵਿੰਡਸਰ ਤੋਂ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਕਾਨਫਰੰਸ ਕਰਵਾਈ ਜਾ ਰਹੀ ਹੈ। ਆਓ ਜਾਣਦੇ ਹਾਂ ਪ੍ਰਬੰਧਕਾਂ ਤੋਂ ਇਸ ਕਾਨਫਰੰਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਨੀਚਰਵਾਰ, ਸੈਟਰਡੇ, ਦਸੰਬਰ 6 ਨੂੰ University of Windsor engineering building ਦੇ ਵੱਡੇ ਲੈਕਚਰ ਹਾਲ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਦੇ ਵਿੱਚ ਸਲਤਨਤ ਨੌਮਸ਼ ਨੌ ਆਈਨ ਤਰ ਮਹਾਨ ਸ਼ਹੀਦੀ ਕਾਨਫਰੰਸ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਸਾਰੀ ਸੰਗਤ ਨੂੰ ਪਹੁੰਚਣ ਦੀ ਹੁੰਮ ਹੁਮਾ ਕੇ ਬੇਨਤੀ ਹੈ। ਇਸ ਕਾਨਫਰੰਸ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸਲਤਨਤ ਤੇ ਉਹਨਾਂ ਦੇ ਨਵੇਂ ਸੰਵਿਧਾਨ, ਜਿਸ ਤਰ੍ਹਾਂ ਭਾਈ ਨੰਦ ਲਾਲ ਨੇ ਗੰਜਨਾਮੇ ਦੇ ਵਿੱਚ ਲਿਖਿਆ ਹੈ ਗੁਰੂ ਸਾਹਿਬ ਦੀ ਸਿਫਤ ਵਿੱਚ, ਉਹਦੇ ਬਾਰੇ ਗੱਲ ਕੀਤੀ ਜਾਊਗੀ। ਇਸ ਕਾਨਫਰੰਸ ਦੇ ਵਿੱਚ ਵੱਖ-ਵੱਖ ਬੁਲਾਰੇ ਡਾਕਟਰ ਅਮਰਜੀਤ ਸਿੰਘ ਜੀ ਖਾਲਿਸਤਾਨ ਅਫੇਅਰ ਸੈਂਟਰ ਤੋਂ, ਭਾਈ ਬਲਪ੍ਰੀਤ ਸਿੰਘ ਜੀ ਵਰਲਡ ਸਿੱਖ ਆਰਗੇਨਾਈਜੇਸ਼ਨ ਤੋਂ, ਗਿਆਨੀ ਜੀਵਾ ਸਿੰਘ ਜੀ, ਗਿਆਨੀ ਗੁਰਵਿੰਦਰ ਸਿੰਘ ਜੀ, ਭਾਈ ਸਿਮਰਨਜੋਤ ਸਿੰਘ, ਭਾਈ ਹਰਮਿੰਦਰ ਸਿੰਘ, ਡਾਕਟਰ ਕਮਲਜੀਤ ਸਿੰਘ ਖਡੂਰ ਸਾਹਿਬ, ਬੀਬੀ ਪਰਮਿੰਦਰ ਕੌਰ ਅਤੇ ਹੋਰ ਬੁਲਾਰੇ ਭਾਈ ਸੰਤਬੀਰ ਸਿੰਘ ਆ ਰਹੇ ਨੇ। ਸਾਰੀਆਂ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਬੇਨਤੀ ਆ। ਕਿਰਪਾ ਕਰਕੇ ਨੌਵੇਂ ਪਾਤਸ਼ਾਹ ਦੀ ਯਾਦ ਦੇ ਵਿੱਚ ਜੁੜੀਏ ਤੇ ਨੌਵੇਂ ਪਾਤਸ਼ਾਹ ਤੇ ਹੁਣ ਦੇ ਇਸ ਵੇਲੇ ਦੇ ਸਿੱਖ ਸੰਘਰਸ਼ ਦੇ ਵਿੱਚ ਜੋ ਨੌਵੇਂ ਪਾਤਸ਼ਾਹ ਸਾਨੂੰ ਸੰਦੇਸ਼ ਦੇ ਕੇ ਗਏ, ਜੋ ਨੌਵੇਂ ਪਾਤਸ਼ਾਹ ਦੀ ਜੀਵਨ ਤੋਂ ਆਪਾਂ ਸਿੱਖ ਸਕਦੇ ਹਾਂ ਤੇ ਜਿਹੜਾ ਸਾਡਾ ਹੁਣ ਦਾ ਸੰਘਰਸ਼ ਆ, ਉਹਦੇ ਅਗਲੇਰੇ ਜਿਹੜੇ ਰਾਹ ਆ, ਉਹਨਾਂ ਨੂੰ ਰੁਸ਼ਨਾਉਣ ਲਈ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਵਿੱਚ ਜੁੜਨਾ ਹੈ। ਕਿਰਪਾ ਕਰਕੇ ਸਾਰੇ ਲਾਹਾ ਲੈਣ Windsor, University of Windsor, Windsor ਸ਼ਹਿਰ ਵਿੱਚ ਪੁੱਜੋ। ਸਾਰੀਆਂ ਸੰਗਤਾਂ ਵੱਲੋਂ, ਵਿੰਡਜ਼ਰ ਦੀਆਂ ਸੰਗਤਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਗੁਰਦੁਆਰਾ ਖਾਲਸਾ ਪ੍ਰਕਾਸ਼ ਵਿੰਡਜ਼ਰ ਦੇ ਸਹਿਯੋਗ ਨਾਲ। Windsor Sikh Students Association, Windsor Sikh ਪੰਥਕ ਜਥਾ ਤੇ ਹੋਰ ਪੰਥਕ ਜਥੇਬੰਦੀਆਂ ਜਿਹੜੀਆਂ ਵਿੰਡਜ਼ਰ ਸ਼ਹਿਰ ਦੇ ਵਿੱਚ ਸਰਗਰਮ ਨੇ, ਸਾਰਿਆਂ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਜ਼ਰੂਰ ਪਹੁੰਚਣਾ ਤੇ ਲਾਹਾ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਉੱਪਰ ਸਖਤੀ ਲਗਾਤਾਰ ਜਾਰੀ ਹੈ, ਜਿੱਥੇ ਵੀਜ਼ੇ ਘੱਟ ਦਿੱਤੇ ਜਾ ਰਹੇ ਨੇ, ਸਟੂਡੈਂਟ ਵੀਜ਼ੇ ਘੱਟ ਕੀਤੇ, ਵਰਕ ਪਰਮਿਟ ਘੱਟ ਕੀਤੇ ਆ, ਉਹਦੇ ਨਾਲ ਹੀ ਇਸ ਵੇਲੇ ਚੱਲ ਰਹੀਆਂ ਫਾਈਲਾਂ ਦੀ ਪ੍ਰੋਸੈਸਿੰਗ ਵੀ ਸਲੋ ਹੋਈ ਹੈ। ਇਸ ਸੰਬੰਧੀ ਅਸੀਂ ਗੱਲਬਾਤ ਕੀਤੀ ਸੈਂਚਰਾ ਇਮੀਗ੍ਰੇਸ਼ਨ ਤੋਂ ਗੁਰਪ੍ਰੀਤ ਸਿੰਘ ਹੋਣਾਂ ਦੇ ਨਾਲ। ਆਓ ਦੇਖਦੇ ਹਾਂ ਕੀ ਕਹਿੰਦੇ ਨੇ ਉਹ ਇਮੀਗ੍ਰੇਸ਼ਨ ਉੱਪਰ। ਕੈਨੇਡਾ ਨੇ ਪੂਰੇ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕੀਤੀ ਹੈ, ਸਟੂਡੈਂਟਸ ਹੋਣ, ਵਰਕ ਪਰਮਿਟ ਹੋਣ, ਸਾਰਿਆਂ ਦੇ ਵੀਜ਼ੇ ਕੱਟ ਕਰ ਦਿੱਤੇ ਆ, ਘਟਾ ਦਿੱਤੇ ਆ। ਇਹ ਇੱਕ ਮਸਲਾ ਹੈ, ਪਰ ਇਹਦੇ ਨਾਲ ਦੂਜਾ ਮਸਲਾ ਇਹ ਹੈ ਕਿ ਪੂਰੇ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਹੀ ਕੰਮ ਸਲੋ ਹੋ ਚੁੱਕਾ। ਤੁਹਾਡੀ ਫਾਈਲ ਕੋਈ ਵੀ ਆ, ਖਬਰ ਸੁਣਦੇ ਸੀ ਕਿ ਉਹਦੇ ਰਿਫਿਊਜ਼ਲ ਦੇ ਚਾਂਸਸ ਵੀ ਇਸ ਵੇਲੇ ਵਧੇ ਆ, ਭਾਵੇਂ ਕੇਸ ਜੈਨੂਅਨ ਹੋਵੇ, ਤੇ ਉਹਦੇ ਨਾਲ ਸਮਾਂ ਵੀ ਜ਼ਿਆਦਾ ਲੱਗ ਰਿਹਾ। ਸੈਂਚੁਰਾ ਇਮੀਗ੍ਰੇਸ਼ਨ ਤੋਂ ਗੁਰਪ੍ਰੀਤ ਸਿੰਘ ਹੁਣਾਂ ਕੋਲ ਅਸੀਂ ਆਏ ਹਾਂ। ਗੁਰਪ੍ਰੀਤ ਸਿੰਘ ਜੀ, ਕੀ ਇਹ ਗੱਲ ਸੱਚੀ ਹੈ ਵੀ ਹੁਣ ਡਿਲੇ ਜ਼ਿਆਦਾ ਹੋ ਗਿਆ ਜਿਹੜੇ ਜੈਨੂਅਨ ਫਾਈਲਸ ਵੀ ਸੀਗੀਆਂ ਪਹਿਲਾਂ ਨਾਲੋਂ?
ਬਹੁਤ ਜ਼ਿਆਦਾ ਡਿਲੇ ਕਰ ਰਿਹਾ ਜੀ। ਇਹਦੇ ਵਿੱਚ ਤਾਂ ਜਿੱਦਾਂ ਇੱਦਾਂ ਵਾ ਕਿ ਇਮੀਗ੍ਰੇਸ਼ਨ ਸਰਕਾਰ ਖੁਦ ਜਿਹੜਾ ਵੀ ਧੱਕੇ ਨਹੀਂ ਮਾਰ ਰਹੀ ਲੋਕਾਂ ਨੂੰ, ਪਰ ਇਹ ਹੀ ਕਹਿਣਾ ਵਾ ਕਿ ਵਾਪਸ ਚਲੇ ਜਾਣ ਕਿਸੇ ਤਰੀਕੇ ਨਾਲ, ਕਿਉਂਕਿ ਜੇ ਕਿਸੇ ਦਾ ਸਪਾਊਸ ਵੀਜ਼ਾ ਆ ਜਾਂ ਕਿਸੇ ਦੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਆ, ਸਟੱਡੀ ਪਰਮਿਟ ਦੀ ਐਕਸਟੈਂਸ਼ਨ ਆ, ਕੋਈ ਵਿਜ਼ਟਰ ਵੀਜ਼ਾ ਆ, ਉਹਨੂੰ ਇੰਨਾ ਕੁ ਜ਼ਿਆਦਾ ਪ੍ਰੋਸੈਸਿੰਗ ਟਾਈਮ ਆ। ਫੋਰ ਐਗਜ਼ਾਮਪਲ, ਤੁਸੀਂ ਆਪਣੇ ਮਾਤਾ ਪਿਤਾ ਨੂੰ 6 ਮਹੀਨੇ ਹੋਰ ਰੱਖਣਾ ਚਾਹੁੰਦੇ ਜੀ, ਤੁਸੀਂ 6 ਮਹੀਨੇ ਦੀ ਡਿਮਾਂਡ ਕਰਦੇ ਆ ਕਿ ਸਾਨੂੰ ਐਕਸਟੈਂਸ਼ਨ ਦਿੱਤੀ ਜਾਵੇ, ਪਰ ਉਹਨਾਂ ਦਾ ਪ੍ਰੋਸੈਸਿੰਗ ਟਾਈਮ ਜਿਹੜਾ ਉਹ 10 ਮਹੀਨੇ ਦਾ ਜੀ, ਤੇ 10 ਮਹੀਨੇ ਜਿੰਨੀ ਦੇਰ ਤੱਕ ਹਾਂ ਜਾਂ ਨਾ ਨਹੀਂ ਆਉਂਦੀ ਤੇ ਬੰਦਾ ਨਾ ਤਾਂ ਜਾ ਸਕਦਾ ਵਾਪਸ, ਜੇ ਜਾਊਗਾ, ਜੇ ਫਾਈਲ ਵਿਡਰਾਅ ਕਰਾਉਂਦਾ ਤੇ ਫਿਰ ਉਹ ਆਊਟ ਆਫ ਸਟੇਟਸ ਹੋ ਜਾਊਗਾ।
ਜੀ। ਵਾਹ।
ਸੋ ਪਰੇਸ਼ਾਨੀਆਂ ਬਹੁਤ ਜ਼ਿਆਦੀਆਂ ਵਧੀਆਂ ਹੋਈਆਂ ਜੀ, ਖਾਸ ਤੌਰ ਤੇ ਇਮੀਗ੍ਰੇਸ਼ਨ ਦੇ ਕੰਮ ਦੇ ਵਿੱਚ ਬਹੁਤ ਸਾਰੀਆਂ ਐਸੀਆਂ, ਮਤਲਬ ਕਿਸੇ ਦੀ ਕੋਈ ਐਮਰਜੈਂਸੀ ਆ ਜਾਂ ਉਹਨੇ ਕਿਤੇ ਵਾਪਸ ਜਾਣਾ ਆ ਕੋਈ, ਉਹ ਜਾ ਹੀ ਨਹੀਂ ਸਕਦਾ ਜੀ, ਕੋਈ ਤਰੀਕਾ ਹੀ ਨਹੀਂ ਹੈਗਾ, ਕਿਉਂਕਿ ਜੇ ਕੰਟਰੀ ਆਊਟ ਕਰਦੇ ਆ ਪ੍ਰੋਸੈਸਿੰਗ ਦੇ ਦੌਰਾਨ ਤੇ ਜੇ ਉਹਨਾਂ ਨੂੰ ਪਤਾ ਲੱਗਦਾ ਤਾਂ ਉਹ ਡਿਨਾਈ ਕਰਨਗੇ।
ਜਿਹੜੇ ਜੈਨੂਅਨ ਕੇਸ ਨੇ, ਮਤਲਬ ਕਿ ਜਿਹੜੇ ਪਹਿਲਾਂ ਹੋ ਜਾਂਦੇ ਸੀ, ਹੁਣ ਉਹਨਾਂ ਦੇ ਵਿੱਚ ਨਾ ਹੋ ਰਹੀ ਹੈ?
ਬਹੁਤ ਜ਼ਿਆਦਾ ਐਕਸਕਿਊਜ਼ ਲੱਭ ਰਹੇ ਆ। ਬਹੁਤ ਛੋਟੇ ਤੋਂ ਛੋਟਾ ਇੱਕ ਕਾਰਨ ਇਹਨਾਂ ਨੂੰ ਮਿਲ ਜਾਵੇ ਤਾਂ ਉਹਦੇ ਤੇ ਹੀ, ਮਤਲਬ ਡਾਕੂਮੈਂਟੇਸ਼ਨ ਦੀ। ਅੱਗੇ ਕੀ ਹੁੰਦਾ ਸੀ, ਜੇ ਕਿਸੇ ਦੀ ਕੋਈ ਡਾਕੂਮੈਂਟੇਸ਼ਨ ਦੀ ਅਧੂਰਤਾ ਸੀ ਜਾਂ ਉਹਨੂੰ ਨਾ ਮੰਗ ਲੈਂਦੇ ਸੀ ਇਮੀਗ੍ਰੇਸ਼ਨ ਆਫੀਸਰ, ਜਾਂ ਈਮੇਲ ਕਰ ਦਿੰਦੇ ਸੀ ਜਾਂ ਤੁਹਾਨੂੰ ਇੱਕ ਪੋਰਟਲ ਦੇ ਵਿੱਚ ਐਕਸੈਸ ਦੇ ਦਿੰਦੇ ਸੀ ਕਿ ਸਾਨੂੰ ਆਹ ਚੀਜ਼ ਚਾਹੀਦੀ ਆ, ਤੁਸੀਂ ਉਹਨੂੰ ਸਬਮਿਟ ਕਰ ਦਿਓ, ਤੁਹਾਡੇ ਕੋਲ 7 ਡੇਜ਼ ਦਾ ਟਾਈਮ ਹੈ। ਪਰ ਅੱਜ ਕੱਲ੍ਹ ਬਿਨਾਂ ਕਿਸੇ ਡਿਮਾਂਡ ਦੇ, ਬਿਨਾਂ ਕਿਸੇ ਕਾਰਨ ਦੇ, ਬਿਨਾਂ ਕਿਸੇ ਡਾਕੂਮੈਂਟੇਸ਼ਨ ਦੇ, ਹੁਣ ਇੱਕ ਕੇਸ ਹੈ ਜੀ ਛੋਟਾ ਜਿਹਾ ਕਿ ਬਹੁਤ ਸਾਰੇ ਸਟੂਡੈਂਟ ਜਿਹੜਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਆ, ਉਹ ਆਪ ਅਪਲਾਈ ਕਰਦੇ ਆ।
ਜੀ ਜੀ
ਜਦੋਂ ਉਹ ਆਪ ਅਪਲਾਈ ਕਰਦੇ ਆ, ਚੰਗੀ ਗੱਲ ਹੈ ਜੀ, ਆਪ ਕਰਦੇ ਆ ਤੇ ਉਹ ਆਪਣੀ ਮਨੀ ਵੀ ਸੇਵ ਕਰਦੇ ਆ, ਪਰ ਉਹਨਾਂ ਦੀ ਲੈਕ ਆਫ ਨੌਲੇਜ ਹੁੰਦੀ ਆ ਕਿ ਉਹ ਕਈ ਵਾਰੀ ਆਇਲਸ ਦਾ ਸਰਟੀਫਿਕੇਟ ਲਾਉਣਾ ਨਾਲ ਭੁੱਲ ਜਾਂਦੇ ਆ, ਕਿਉਂਕਿ IRCC ਦਾ ਜਿਹੜਾ ਪੋਰਟਲ ਆ, GCKey ਆ, ਉਹਦੇ ਅੱਗੇ ਜਾ ਕੇ ਕੋਈ ਉੱਥੇ ਕੋਈ ਡਾਕੂਮੈਂਟੇਸ਼ਨ ਸਬਮਿਟ ਕਰਨ ਵਾਸਤੇ ਕੁਝ ਬਣਿਆ ਹੀ ਨਹੀਂ ਹੋਇਆ ਕਿ ਜਿੱਥੇ ਸਪੈਸ਼ਲ ਇਹ ਕਿਹਾ ਜਾਵੇ ਕਿ ਤੁਹਾਡੀ ਆਈਲੈਟ ਕਿੱਥੇ ਆ। ਗਲਤੀ ਤਾਂ ਇਹ ਇਮੀਗ੍ਰੇਸ਼ਨ IRCC ਦੀ ਆ ਕਿ ਉਹਨਾਂ ਨੇ ਉਸ ਚੀਜ਼ ਦਾ ਉੱਥੇ ਬਾਕਸ ਦਿੱਤਾ ਨਹੀਂ ਹੋਇਆ। ਪਰ ਜਦੋਂ ਕੋਈ ਕਲਾਇੰਟ ਜਾਂ ਜਦੋਂ ਕੋਈ student post graduation work permit ਲਗਾਉਂਦੇ ਆ, ਆਇਲਸ ਦਾ ਸਰਟੀਫਿਕੇਟ ਨਾਲ ਨਹੀਂ ਲਾਉਂਦਾ ਤੇ ਉਹਨੂੰ ਜਦੋਂ 180 ਦਿਨ ਕ੍ਰਾਸ ਹੋ ਜਾਂਦੇ ਆ, ਫੋਰ ਐਗਜ਼ਾਮਪਲ ਉਹਦੀ ਸਟੱਡੀ ਜਿਹੜੀ ਉਹ ਖਤਮ ਹੋਈ ਤੇ ਉਹਨੂੰ 180 ਦਿਨ ਹੋ ਗਏ ਪ੍ਰੋਸੈਸਿੰਗ ਟਾਈਮ ਦੇ ਕਰਕੇ, ਤੇ ਉਸ ਤੋਂ ਬਾਅਦ ਉਹ ਕਦੀ ਵੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੁਬਾਰਾ ਨਹੀਂ ਅਪਲਾਈ ਕਰ ਸਕਦਾ।
ਜੀ ਜੀ ਨਹੀਂ,
ਬਹੁਤ ਸਾਰੇ ਸਟੂਡੈਂਟ ਇਦਾਂ ਦੇ ਸਾਡੇ ਕੋਲ ਆਉਂਦੇ ਆ ਜਿਨ੍ਹਾਂ ਦੇ ਆਪ ਅਪਲਾਈ ਕੀਤਾ, ਆਇਲਸ ਦਾ ਸਰਟੀਫਿਕੇਟ ਨਹੀਂ ਲਗਾ ਸਕੇ, ਗਲਤੀ ਹੋ ਗਈ ਤੇ 180 ਦਿਨ ਵੀ ਪਾਰ ਹੋ ਗਏ ਤੇ ਹੁਣ ਉਹਨਾਂ ਨੂੰ ਇੱਥੇ ਜਿਹੜਾ ਆਊਟ ਆਫ ਸਟੇਟਸ ਹੋ ਗਏ ਉਹ ਕੈਨੇਡਾ ਦੇ ਵਿੱਚ।
ਇੱਕ ਡਾਕੂਮੈਂਟ ਰਹਿ ਗਿਆ, ਨਹੀਂ ਹੋਇਆ, ਉਹਦੇ ਕਰਕੇ ਨਾ ਹੋ ਗਈ, ਦੁਬਾਰਾ ਮੌਕਾ ਹੀ ਨਹੀਂ ਉਹਦੇ ਕੋਲ?
ਨਹੀਂ ਜੀ, ਬਿਲਕੁਲ ਨਹੀਂ। ਉਹ ਕਹਿੰਦੇ ਜੀ ਤੁਹਾਡੀ ਗਲਤੀ ਆ, ਤੁਸੀਂ ਇਹ ਸਬਮਿਟ ਨਹੀਂ ਕੀਤਾ, ਤੇ ਰੈਸਟੋਰੇਸ਼ਨ ਦਾ ਟਾਈਮ ਦੇ ਦਿੰਦੇ ਕਈ ਵਾਰੀ, ਕਈ ਅਫਸਰ 90 ਦਿਨ ਦਾ ਟਾਈਮ ਦਿੰਦੇ ਆ, ਪਰ ਇੱਕ ਦੂਸਰੇ ਪਾਸੇ ਇੱਕ ਰੂਲ ਵੀ ਆ ਨਾ ਕਿ 180 ਦਿਨ ਜੇ ਕ੍ਰਾਸ ਹੋ ਗਏ ਤੇ ਤੁਸੀਂ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੁਬਾਰਾ ਨਹੀਂ ਲਾ ਸਕਦੇ।
ਅਪਲਾਈ ਨਹੀਂ ਕੀਤਾ ਜਾ ਸਕਦਾ
ਨਾ ਜੀ, ਉਹਨਾਂ ਦੀ ਸਟੱਡੀ ਦਾ ਜਿੰਨਾ ਇੱਥੇ ਟਾਈਮ ਲੱਗਾ, ਜਿੰਨਾ ਖਰਚਾ ਲੱਗਾ, ਉਹ ਸਾਰਾ ਕੁਝ ਵੇਸਟ ਆ।
ਇੱਕ ਲੋਕ ਆਮ ਗੱਲ ਹੋਰ ਵੀ ਕਹਿੰਦੇ ਵੀ ਸਖਤੀ ਪਹਿਲਾਂ ਵੀ ਹੁੰਦੀ ਰਹੀ ਹੈ, ਜਿੰਨੀ ਮਰਜ਼ੀ ਹੋ ਜਾਵੇ ਕੈਨੇਡਾ ਛੱਡ ਕੇ ਮੁੜਦਾ ਕੋਈ ਨਹੀਂ। ਮੁੜ ਵੀ ਰਹੇ ਲੋਕ?
ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਇੱਥੋਂ ਮੁੜ ਰਹੇ ਨੇ। ਅੱਜ ਮੈਂ ਸਵੇਰੇ ਹੀ ਇੱਕ ਨਿਊਜ਼ ਸੁਣ ਰਿਹਾ ਸੀ ਕਿ ਜਿੱਦਾਂ ਹਾਂਗਕਾਂਗ ਦੇ ਵਿੱਚ ਉੱਥੇ ਇੱਕ ਹੈਪਨ ਹੋਇਆ ਤੇ ਕਹਿੰਦੇ 3 ਲੱਖ ਤੋਂ ਵੱਧ ਲੋਕ ਜਿਹੜੇ ਸਿਟੀਜ਼ਨ ਉਹੀ ਉੱਥੇ ਰਹਿ ਰਹੇ ਆ।
ਜੀ ਜੀ
ਤੇ ਇਹਦਾ ਮਤਲਬ ਇਹ ਆ ਜੀ ਕਾਫੀ ਲੋਕ ਜਿਹੜੇ ਉਹ ਨਹੀਂ ਲਾਈਕ ਕਰਦੇ ਇਸ ਟਾਈਮ ਦੇ ਵਿੱਚ ਇੱਥੇ ਰਹਿਣਾ। ਖਾਸ ਤੌਰ ਤੇ ਬਹੁਤ ਸਾਰੇ ਐਸੇ ਕਲਾਇੰਟ ਹੈ ਜਿਹੜੇ ਖੁਦ ਅਸੀਂ ਜਿਨ੍ਹਾਂ ਦੇ ਪੁਆਇੰਟ ਬਹੁਤ ਵਧੀਆ ਸੀ ਤੇ ਅਸੀਂ ਉਹਨਾਂ ਨੂੰ ਇਹ ਰਿਕਮੈਂਡ ਕੀਤਾ ਸੀ ਕਿ ਤੁਸੀਂ ਇੰਡੀਆ ਚਲੇ ਜਾਓ ਛੱਡ ਕੇ, ਕਿਉਂਕਿ ਇੱਥੇ ਤੁਸੀਂ ਰੁਕੋਗੇ ਜਾਂ ਤੁਸੀਂ LMIA ਲਾਓਗੇ ਜਾਂ ਤੁਸੀਂ ਕਿਸੇ ਤਰੀਕੇ ਨਾਲ ਕੋਈ ਐਕਸਟੈਂਸ਼ਨ ਲਾਓਗੇ, ਖਰਚਾ ਕਰੋਗੇ, ਤੁਸੀਂ ਬੈਕ ਚਲ ਜਾਓ। ਉਹ ਚਲੇ ਗਏ। ਹੁਣ ਜਦੋਂ ਡਰਾਅ ਆਇਆ ਤੇ ਉਹਨਾਂ ਦਾ ਡਰਾਅ ਉਹਦੇ ਵਿੱਚ ਆ ਗਿਆ ਹੈਲਥ ਕੇਅਰ ਦੇ ਵਿੱਚ।
ਤੇ ਇਹਦਾ ਲੋਕ ਚੂਜ਼ ਕਰਨ ਲੱਗ ਪਏ।
ਬਹੁਤ ਸਾਰੇ ਕਰਦੇ ਆ ਜੀ।
ਲੱਗਦਾ ਕੀ ਹੈ ਜੀ, ਅੱਗੇ ਕੁਝ ਢਿੱਲ ਹੋਊਗੀ ਜਾਂ?
ਜਿਹੜੇ ਅਕੋਰਡਿੰਗ ਟੂ ਦਾ ਸਿਨੈਰੀਓ, ਜਿਹੜੇ ਹਾਲਾਤ ਹੁਣ ਇਹਨਾਂ ਨੇ ਕਰ ਦਿੱਤੇ ਆ ਯਕਦਮ, ਹੁਣ ਜੇ ਫੋਰ ਐਗਜ਼ਾਮਪਲ ਆਪਾਂ ਗੱਲ ਕਰੀਏ ਕਿ ਆਪਾਂ 10 ਮੰਜ਼ਿਲਾ ਇਮਾਰਤ ਚੜ੍ਹੇ ਆ 10 ਮਿੰਟ ਦੇ ਵਿੱਚ, ਜੇ ਆਪਾਂ ਹੁਣ ਥੱਲੇ ਆਉਣਾ ਹੋਊਗਾ ਤੇ ਫਿਰ 10 ਮਿੰਟ ਪੂਰੇ ਵਾਪਸ ਲੱਗਣਗੇ। ਪਰ ਹੁਣ ਜਿਸ ਹਿਸਾਬ ਨਾਲ ਇਮੀਗ੍ਰੇਸ਼ਨ ਦੀਆਂ ਸਖਤੀਆਂ ਹੋ ਚੁੱਕੀਆਂ, ਇਹਨਾਂ ਨੂੰ ਇੱਕਦਮ ਤਾਂ ਇਹ ਨਰਮ ਕਰਨ ਨਹੀਂ ਲੱਗੇ ਤੇ ਇਹਨੂੰ ਮੈਨੂੰ ਲੱਗਦਾ ਕਿ 2026 ਤੱਕ ਇਹ ਪੂਰਾ ਇਸ ਤਰੀਕੇ ਨਾਲ ਹੀ ਤੰਗ ਪਰੇਸ਼ਾਨ ਕਰਨਗੇ ਜਿਹੜੇ ਹਾਲਾਤ ਹੁਣ ਨੇ, ਤੇ ਅੱਗੇ ਜਾ ਕੇ ਸ਼ਾਇਦ ਕੋਈ ਨਵਾਂ ਪ੍ਰੋਗਰਾਮ ਲਿਆਉਣ, ਨਵੇਂ ਕੁਝ ਇਸ ਤਰ੍ਹਾਂ ਦੇ ਰਸਤੇ ਲਿਆਉਣ ਜਿਨ੍ਹਾਂ ਨਾਲ ਪ੍ਰੋਸੈਸਿੰਗ ਫਾਸਟ ਹੋ ਸਕੇ। ਐਟ ਲੀਸਟ ਭਾਜੀ, ਪ੍ਰੋਸੈਸਿੰਗ ਫਾਸਟ ਹੋ ਜੇ ਨਾ, ਕੋਈ ਵੀ ਬੰਦਾ ਰਹਿਣ ਤੋਂ ਇੱਥੇ ਜਗਦਾ ਨਹੀਂ, ਕੋਈ ਵੀ ਬੰਦਾ ਕੰਮ। ਹੁਣ ਕਿਸੇ ਕੋਲ ਵਰਕ ਆਥੋਰਾਈਜੇਸ਼ਨ ਆਈ 6 ਮਹੀਨੇ ਦੀ, ਪਰ ਉਹਦਾ ਵਰਕ ਪਰਮਿਟ ਆ ਰਿਹਾ 9 ਮਹੀਨੇ ਬਾਅਦ। ਜਿਹੜੇ ਉਹ ਵਿਚਲੇ 3 ਮਹੀਨੇ ਨੇ ਆਪਣੇ, ਬਹੁਤੀ ਵਾਰੀ ਨਾ ਆਪਣੇ ਦੇਸੀ EMPLOYERS ਨੂੰ ਕਿਹਾ ਜਾਂਦਾ ਇਹ ਮਾੜੇ ਨੇ, ਪਰ ਬਹੁਤੀ ਵਾਰੀ ਉਹ ਕੰਮ ਵੀ ਆਉਂਦੇ, ਉਹ ਕੰਮ ਦੇਈ ਜਾਂਦੇ ਆ। ਪਰ ਤੁਸੀਂ ਕਿਸੇ ਵਾਲਮਾਰਟ, ਲੌਬਲੋ, ਕਿਸੇ ਵੀ ਫਰਮ ਦੇ ਨਾਲ ਜਿਹੜੇ ਸਟੂਡੈਂਟ ਕੰਮ ਕਰਦੇ ਆ, ਉਹਨਾਂ ਨੂੰ ਅਥਾਰਟੀ ਤੋਂ ਬਿਨਾਂ ਉਹ ਕੰਮ ਹੀ ਨਹੀਂ ਦੇ ਕੇ ਰਾਜੀ। ਉਹ ਕਹਿੰਦੇ। ਸੋ ਇਹ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਇਸ ਟਾਈਮ ਸਾਰੇ ਫੇਸ ਕਰ ਰਹੇ ਆ ਤੇ ਹੋਪਫੁਲੀ ਇਹਦੇ ਤੇ ਜ਼ਰੂਰ ਕੋਈ ਨਾ ਕੋਈ ਵਰਕ ਹੋਣਾ ਚਾਹੀਦਾ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
Thank you.
ਦੋਸਤੋ, ਸਰਦਾਰ ਗੁਰਪ੍ਰੀਤ ਸਿੰਘ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ, ਜਿੱਥੇ ਇਮੀਗ੍ਰੇਸ਼ਨ ਨਰਮ ਹੋਣੀ ਚਾਹੀਦੀ, ਸਖਤ ਹੋਣੀ ਚਾਹੀਦੀ, ਸਰਕਾਰ ਦੀਆਂ ਪਾਲਿਸੀਆਂ ਹੋ ਸਕਦੀਆਂ ਨੇ ਵੱਖਰੇ ਵੱਖਰੇ ਤਰੀਕੇ ਦੀਆਂ ਵੱਖ-ਵੱਖ ਸਮੇਂ ਤੇ, ਪਰ ਜਿਹੜੀ ਪ੍ਰੋਸੈਸਿੰਗ ਡਿਲੇ ਕਰਨੀ ਤੇ ਖਾਸ ਤੌਰ ਦੇ ਉੱਤੇ ਜਿੱਦਾਂ ਇਹ ਦੱਸ ਰਹੇ ਕਿ ਕਿਸੇ ਬਹਾਨੇ ਦੇ ਨਾਲ ਐਪਲੀਕੇਸ਼ਨ ਰਿਜੈਕਟ ਕਰਨੀ ਹੈ ਜਿਹੜੀਆਂ ਪਹਿਲਾਂ ਨਹੀਂ ਹੁੰਦੀਆਂ ਸੀ, ਇਹਦੇ ਨਾਲ ਲੋਕ ਸੱਚਮੁੱਚ ਬਹੁਤ ਪਰੇਸ਼ਾਨ ਨੇ। ਅਮਿਤ ਪਨੇਸਰ ਨਾਲ ਜਸਕਰਨ, channel Punjabi, Surrey. Canada news bulletin ਦੇ ਅਗਲੇ ਹਿੱਸੇ ਵਿੱਚ ਦੇਖਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਖਾਸ ਖਬਰ।
Canada news bulletin ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਮਾਰਕ ਮਿਲਰ ਹੋਣਾਂ ਦੀ। ਮਾਰਕ ਮਿਲਰ ਟਰੂਡੋ ਦੇ ਬਹੁਤ ਕਰੀਬੀ ਰਹੇ ਆ। ਮੇਰੀ ਮੁਰਾਦ ਆ ਜਸਟਨ ਟਰੂਡੋ, ਸਾਬਕਾ ਪ੍ਰਧਾਨ ਮੰਤਰੀ ਕੈਨੇਡਾ ਦੇ। ਉਹਨਾਂ ਦੀ ਸਰਕਾਰ ਦੇ ਵਿੱਚ ਉਹ ਅੱਡ ਅੱਡ ਅਹੁਦਿਆਂ ਦੇ ਉੱਤੇ ਰਹੇ ਆ, ਇਮੀਗ੍ਰੇਸ਼ਨ ਮੰਤਰੀ ਵੀ ਰਹੇ ਆ। ਪਰ ਜਦੋਂ ਮੌਜੂਦਾ ਮਾਰਕ ਕਾਰਨੀ ਸਰਕਾਰ ਬਣੀ ਆ, ਉਹਨਾਂ ਨੂੰ ਇੱਕ ਸਾਈਡ ਲਾਈਨ ਕੀਤਾ ਹੋਇਆ ਸੀਗਾ। ਕੇਵਲ ਉਹਨਾਂ ਨੂੰ ਨਹੀਂ, ਬਹੁਤ ਸਾਰੇ ਹੋਰ ਟਰੂਡੋ ਦੇ ਨਜ਼ਦੀਕੀ ਜਿਹੜੇ ਨੇ, ਉਹਨਾਂ ਨੂੰ ਇੱਕ ਇੱਕ ਕਰਕੇ ਸਾਈਡ ਲਾਈਨ ਕੀਤਾ ਗਿਆ ਜਾਂ ਮਜਬੂਰ ਕਰ ਦਿੱਤਾ ਗਿਆ ਵੀ ਉਹ ਕਿਤੇ ਹੋਰ ਚਲੇ ਜਾਣ। ਇਸੇ ਕਰਕੇ ਆਪਾਂ ਦੇਖਦੇ ਹਾਂ ਕਿ ਵੱਡੇ ਵੱਡੇ ਕੈਬਨਿਟ ਅਹੁਦਿਆਂ ਦੇ ਉੱਤੇ ਰਹੇ ਜਿਹੜੇ ਐਮਪੀ ਸੀਗੇ, ਉਹਨਾਂ ਵਿੱਚੋਂ ਕਈਆਂ ਨੇ ਤਾਂ ਐਮਪੀ ਦੀ ਚੋਣ ਹੀ ਨਹੀਂ ਲੜੀ ਹੈਗੀ ਤੇ ਜਿਨ੍ਹਾਂ ਨੇ ਲੜੀ ਆ, ਉਹ ਵੀ ਹੌਲੀ ਹੌਲੀ ਸਾਈਡ ਲਾਈਨ ਹੋਣ ਕਰਕੇ ਨਾ ਖੁਸ਼ ਪ੍ਰਤੀਤ ਹੋ ਰਹੇ ਆ। ਉਹਨਾਂ ਵਿੱਚੋਂ ਇੱਕ ਮਾਰਕ ਕਾਰਨੀ ਨੂੰ ਹੁਣ ਜਦੋਂ ਕੈਬਨਿਟ ਦੇ ਵਿੱਚ, ਵਜ਼ਾਰਤ ਦੇ ਵਿੱਚ ਤਬਦੀਲੀ ਕੀਤੀ ਗਈ ਹੈ ਤਾਂ ਨਾਲ ਲਿਆਂਦਾ ਗਿਆ, ਉਹਨਾਂ ਨੂੰ ਬਕਾਇਦਾ ਮੰਤਰੀ ਬਣਾਇਆ ਗਿਆ। ਬੇਸ਼ੱਕ ਅਹੁਦਾ ਉਹਨਾਂ ਨੂੰ ਕੋਈ ਬਹੁਤਾ ਅਹਿਮ ਨਹੀਂ ਦਿੱਤਾ ਗਿਆ, ਪਰ ਫਿਰ ਵੀ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਗੱਲ ਜਿਹੜੀ ਅਸਲ 'ਚ ਇਹ ਹੈ ਕਿ ਲਿਬਰਲ ਪਾਰਟੀ ਦੇ ਵਿੱਚ ਬਹੁਤ ਸਾਰੇ ਐਮਪੀ ਨਾ ਖੁਸ਼ ਨੇ। ਉਹਨਾਂ ਵਿੱਚੋਂ ਇੱਕ ਜਿਹੜੇ ਐਮਪੀ ਨੇ ਸਟੀਵਨ ਗਿਲਬਰਟ, ਉਹ ਆਲਰੇਡੀ ਪਾਰਟੀ ਛੱਡ ਕੇ ਜਾ ਚੁੱਕੇ ਆ। ਪਹਿਲਾਂ ਤਾਂ ਗੱਲਾਂ ਇਹ ਚੱਲਦੀਆਂ ਸੀ ਕਿ ਇੱਕ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਤਰੇੜ ਆ ਰਹੀ ਆ, ਉਹਨਾਂ ਦੀ ਲੀਡਰਸ਼ਿਪ ਰੇਸ ਕਰਕੇ ਕੁਝ ਐਮਪੀ ਛੱਡ ਕੇ ਚਲੇ ਗਏ ਸੀ, ਪਰ ਹਾਲਤ ਜਿਹੜੀ ਆ ਲਿਬਰਲ ਪਾਰਟੀ ਦੇ ਵਿੱਚ ਵੀ ਕੋਈ ਬਹੁਤੀ ਵਧੀਆ ਨਹੀਂ ਆ। ਖਾਸ ਕਰਕੇ ਜਿਸ ਤਰੀਕੇ ਦੇ ਨਾਲ ਟਰੂਡੋ ਦੀਆਂ ਨੀਤੀਆਂ ਤੋਂ ਉਲਟ ਮਾਰਕ ਕਾਰਨੀ ਨੀਤੀਆਂ ਚਲਾ ਰਹੇ ਆ, ਉਹਦੇ ਕਰਕੇ ਬਹੁਤ ਸਾਰੇ ਐਮਪੀ ਜਿਹੜੇ ਨੇ ਉਹ ਨਾ ਖੁਸ਼ ਨੇ। ਕੁਝ ਤਾਂ ਅਹੁਦੇ ਨਹੀਂ ਮਿਲੇ, ਕੁਝ ਜਿਹੜੀ ਪਿਛਲੀ ਸਰਕਾਰ ਦੇ ਕੰਮਕਾਜ ਸੀ, ਉਹਨਾਂ ਤੋਂ ਟੋਟਲ ਉਲਟ ਅਪਰੋਚ ਲਈ ਜਾ ਰਹੀ ਆ। ਸੋ ਅਜਿਹੇ ਚੱਲਦਿਆਂ ਮਾਰਕ ਕਾਰਨੀ ਨੂੰ ਵੀ ਇਹ ਖਤਰਾ ਮਹਿਸੂਸ ਹੋ ਰਿਹਾ ਸੀ ਵੀ ਕਿਤੇ ਉਹੀ ਗੱਲ ਨਾ ਹੋਵੇ ਕਿ ਘੱਟ ਗਿਣਤੀ ਸਰਕਾਰ ਆ ਤੇ ਦੋ ਚਾਰ ਐਮਪੀ ਵੀ ਇੱਧਰ ਉੱਧਰ ਹੋ ਗਏ ਤਾਂ ਉਹਦੇ ਨਾਲ ਸਰਕਾਰ ਨੂੰ ਖਤਰਾ ਪੈਦਾ ਹੋ ਸਕਦਾ ਆ। ਸੋ ਇਸ ਕਰਕੇ ਇੱਕ ਪਹਿਲ ਕਦਮੀ ਕਰਦਿਆਂ ਮਾਰਕ ਮਿਲਰ ਨੂੰ ਵਾਪਸ ਲਿਆਂਦਾ ਗਿਆ ਆ। ਆਉਣ ਵਾਲੇ ਸਮੇਂ 'ਚ ਆਪਾਂ ਦੇਖ ਸਕਦੇ ਹਾਂ ਕਿ ਕੁਝ ਹੋਰ ਐਮਪੀ ਜਿਹੜੇ ਨਾ ਖੁਸ਼ੀ ਦਾ ਪ੍ਰਗਟਾਵਾ ਕਰਨਗੇ, ਉਹਨਾਂ ਨੂੰ ਵਿੱਚ ਲਿਆਂਦਾ ਜਾ ਸਕਦਾ ਆ। ਵੈਸੇ ਜੇਕਰ ਆਪਾਂ ਪੰਜਾਬੀ ਐਮਪੀਜ਼ ਦੀ ਗੱਲ ਕਰੀਏ, ਇਹਨਾਂ ਦੇ ਵਿੱਚ ਵੀ ਕਈ ਚਾਹੁੰਦੇ ਆ ਵੀ ਸਾਨੂੰ ਕੋਈ ਨਾ ਕੋਈ ਵਜ਼ਾਰਤ ਦਿੱਤੀ ਜਾਵੇ ਜਾਂ ਅਸੀਂ ਹੱਕ ਰੱਖਦੇ ਹਾਂ, ਇੰਨੀ ਵਾਰੀ ਐਮਪੀ ਚੁਣੇ ਗਏ ਆ, ਪਰ ਉਹਨਾਂ ਨੂੰ ਹਾਲੇ ਕਿਤੇ ਵੀ ਕੋਈ ਅਹੁਦਾ ਵਿੱਚ ਨਹੀਂ ਦਿੱਤਾ ਜਾ ਰਿਹਾ। ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਅੱਖਾਂ ਦਿਖਾਉਣਗੇ? ਜਾਪਦਾ ਤਾਂ ਨਹੀਂ ਆ, ਪਰ ਹਾਲ ਦੀ ਘੜੀ ਜਿਹੜੇ ਜਿਹੜੇ ਅੱਖਾਂ ਦਿਖਾ ਰਹੇ ਨੇ, ਉਹਨਾਂ ਨੂੰ ਅਹੁਦੇ ਦੇ ਕੇ ਮਾਰਕ ਕਾਰਨੀ ਪਲੋਸ ਰਹੇ ਆ ਤਾਂ ਕਿ ਸਰਕਾਰ ਚੱਲਦੀ ਰਹੇ।
ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਅਲਬਰਟਾ ਦੇ ਵਿੱਚ ਇੱਕ ਤਾਂ ਨਵਾਂ ਸੁਧਾਰਿਆ ਹੋਇਆ ਪੁਲਿਸ ਵਾਚ ਡੌਗ ਜਿਹੜਾ ਹੈ ਜੀ ਆਰਗੇਨਾਈਜੇਸ਼ਨ, ਉਹਨੇ ਆਪਣਾ ਕੰਮਕਾਰ ਕਰਨਾ ਆਰੰਭ ਦਿੱਤਾ ਹੈ। ਹੁਣ ਤੁਸੀਂ ਇਹ ਗੱਲ ਸਮਝੋ ਵੀ ਇੱਥੇ ਇੱਕ ਆਰਗੇਨਾਈਜੇਸ਼ਨ ਅੱਗੇ ਇਸ ਕਮਿਸ਼ਨ ਸੀਗਾ, ਪਰ ਇਹਨੂੰ ਹੁਣ ਇਹਨਾਂ ਨੇ ਸੁਧਾਰਿਆ ਹੈ। ਉਹਦਾ ਕਾਰਨ ਕੀ ਹੋਇਆ ਸੀ ਜੀ ਵੀ ਜੇ ਪੁਲਿਸ ਵੱਲੋਂ ਕਿਤੇ ਕੋਈ ਗਲਤੀ ਹੁੰਦੀ ਆ, ਵਧੀਕੀ ਹੁੰਦੀ ਆ ਕਿਸੇ ਦੇ ਨਾਲ, ਉਹਦੀ ਅਗਰ ਫਿਰ ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਕਰਨੀ ਹੁੰਦੀ ਸੀ ਤੇ ਜਿਹੜੇ ਸੀਗੇ ਕੁਝ ਪੁਲਿਸ ਡਿਪਾਰਟਮੈਂਟ ਹੀ ਕਰਦਾ ਸੀਗਾ। ਤੇ ਹੁਣ ਉਸ ਚੀਜ਼ ਨੂੰ ਇਹਨਾਂ ਨੇ ਬਦਲ ਦਿੱਤਾ ਜੀ। ਜਿਹੜੀ ਹੁਣ ਵਾਲੀ ਸਰਕਾਰ ਆ UCP ਦੀ, ਉਹਨਾਂ ਨੇ ਇਸ ਗੱਲ ਨੂੰ ਬਦਲ ਦਿੱਤਾ। ਉਹ ਕਹਿੰਦੇ ਵੀ ਇਹ ਇੱਕ ਸਿੰਗਲ ਯੂਨਿਟ ਹੋਏਗਾ, ਜਿਹਦਾ ਕਰਕੇ ਸਾਰੀ ਗੱਲਬਾਤ ਜਿਹੜੀ ਆ ਸਿਟੀਜ਼ਨਸ ਨੂੰ ਟਰਾਂਸਪੇਰੈਂਟ ਪ੍ਰੋਸੈਸ ਮਿਲੇਗਾ ਔਰ ਜਿਹੜੀਆਂ ਕੰਪਲੇਂਟਸ ਹੈਗੀਆਂ ਪੁਲਿਸ ਦੇ ਬਾਰੇ ਔਰ ਉਹਨਾਂ ਨੂੰ ਕਿੱਦਾਂ ਹੈਂਡਲ ਕੀਤਾ ਜਾਂਦਾ, ਉਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਮਿਲੇਗੀ। ਜਿਹੜੇ ਮਿਨਿਸਟਰ ਨੇ ਅਲਬਰਟਾ ਦੇ ਪਬਲਿਕ ਸੇਫਟੀ ਮਿਨਿਸਟਰ ਮਾਈਕ ਐਲਿਸ ਹੋਰੀ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਪੁਲਿਸ ਰਿਵਿਊ ਕਮਿਸ਼ਨ ਆ, ਇਹ ਹੁਣ ਕੰਮ ਕਰ ਰਿਹਾ ਹੈਗਾ। ਇਹ ਕੰਪਲੇਂਟਸ ਲੋਕਾਂ ਦੀਆਂ ਰਿਸੀਵ ਕਰੇਗਾ, ਚਾਹੇ ਉਹ ਕਿਸੇ ਤਰ੍ਹਾਂ ਦੇ ਪੁਲਿਸ ਦੇ ਕੰਡਕਟ ਦੀ ਇਨਵੈਸਟੀਗੇਸ਼ਨ ਆ ਜਾਂ ਕੋਈ ਡਿਸਪਲਿਨਰੀ ਹੀਅਰਿੰਗਸ ਹੈਗੀਆਂ ਉਹਦੀ ਓਵਰਸੀਇੰਗ ਕਰਨੀ ਆ, ਜਾਂ ਪੈਚ ਵਰਕ ਆਫ ਏਜੰਸੀਜ਼ ਜਾਂ ਜਿਵੇਂ ਪੁਲਿਸ ਫੋਰਸਸ ਸੀਗੀਆਂ ਉਹ ਅੱਗੇ ਕਰਿਆ ਕਰਦੀਆਂ ਸੀਗੀਆਂ, ਪਰ ਹੁਣ ਇਹੀ ਇੱਕ ਏਜੰਸੀ ਇਹ ਸਾਰੀ ਗੱਲਬਾਤ ਕਰੇਗੀ। ਐਲਿਸ ਉਹਨਾਂ ਦਾ ਇਹ ਵੀ ਕਹਿਣਾ ਵੀ ਇਹਦੇ ਨਾਲ ਟਰਾਂਸਪੇਰੈਂਸੀ ਵਧੇਗੀ, ਅਕਾਊਂਟੇਬਿਲਿਟੀ ਅਤੇ ਕੰਸਿਸਟੈਂਸੀ ਆਫ ਡਿਸੀਜਨਸ, ਯਾਨੀ ਕਿ ਜਿਹੜੇ ਫੈਸਲੇ ਹੁੰਦੇ ਆ ਉਹ ਵੀ ਉਹਨਾਂ ਦੇ ਵਿੱਚ ਵੀ ਸੁਧਾਰ ਹੋਵੇਗਾ ਔਰ ਇਕਸਾਰ ਹੋਣਗੇ। ਅੱਛਾ, ਉਹ ਕਹਿੰਦੇ ਵੀ ਜਿਹੜੀਆਂ ਆਉਣੀਆਂ ਨਾ ਸ਼ਿਕਾਇਤਾਂ, ਉਹ ਤਿੰਨ ਲੈਵਲ ਤੇ ਅਸੈਸ ਕੀਤੀਆਂ ਜਾਣਗੀਆਂ। ਇੱਕ ਤਾਂ ਹੈਗਾ ਨਾਨ ਕ੍ਰਿਮੀਨਲ, ਦੂਸਰਾ ਹੈਗਾ ਮਿਸਕੰਡਕਟ ਤੇ ਤੀਸਰਾ ਹੈਗਾ ਸੀਰੀਅਸ ਕੇਸ ਜਿਹਦੇ ਵਿੱਚ ਹੋ ਸਕਦਾ ਕਿਸੇ ਦੀ ਮੌਤ ਵੀ ਹੋਈ ਹੋਵੇ। ਉਹ ਇਹਨਾਂ ਤਿੰਨ ਲੈਵਲ ਦੇ ਉੱਤੇ ਜਿਹੜੇ ਜੀ ਉਹ ਕਹਿੰਦੇ ਇਹ ਇਨਵੈਸਟੀਗੇਟ ਕਰੇਗਾ। ਔਰ ਉਹ ਕਹਿੰਦੇ ਵੀ ਸਾਬਕਾ ਜਿਹੜੇ ਪੁਲਿਸ ਆਫੀਸਰਸ ਹੈਗੇ ਆ, ਉਹ ਕਮਿਸ਼ਨ ਦੇ ਨਾਲ ਕੰਮ ਕਾਰ ਕਰ ਰਹੇ ਨੇ ਔਰ ਉਹ ਵਧੀਆ ਜਿਹੜੀ ਗੱਲਬਾਤ ਆ ਡਿਟੇਲ ਦੇ ਵਿੱਚ ਲੋਕਾਂ ਨੂੰ ਇਨਵੈਸਟੀਗੇਸ਼ਨ ਕਰਕੇ ਦੱਸ ਸਕਣਗੇ, ਕਿਉਂਕਿ ਉਹ ਕਹਿੰਦੇ ਵੀ ਸਾਨੂੰ ਕੋਈ ਨਾ ਕੋਈ ਬੰਦਾ ਤਾਂ ਅਜਿਹਾ ਚਾਹੀਦਾ ਨਾ ਜਿਹਦਾ ਐਕਸਪੀਰੀਅੰਸ ਹੋਵੇ ਇਨਵੈਸਟੀਗੇਸ਼ਨ ਕਰਨ ਦਾ। ਸੋ ਇਹ ਗੱਲ ਉਹਨਾਂ ਨੇ ਕਹੀ ਹੈ ਜੀ ਵੀ ਇਹ ਇੰਡੀਪੈਂਡੈਂਟ ਹੋਵੇਗਾ ਪੁਲਿਸ ਆਰਗੇਨਾਈਜੇਸ਼ਨ ਤੋਂ। ਅੱਗੇ ਲੋਕਾਂ ਨੂੰ ਕਈ ਵਾਰੀ ਇਹ ਥੋੜ੍ਹਾ ਜਿਹਾ ਇਤਰਾਜ਼ ਇਹ ਵੀ ਉੱਠ ਖੜੋਂਦਾ ਸੀਗਾ ਭਈ ਪੁਲਿਸ ਦੀ ਇਨਵੈਸਟੀਗੇਸ਼ਨ ਪੁਲਿਸ ਹੀ ਕਰ ਰਹੀ ਹੈ। ਜੇ ਐਡਮਿੰਟਨ ਵਿੱਚ ਕੋਈ ਗਲਤੀ ਹੋਈ ਆ ਤਾਂ ਕੈਲਗਰੀ ਦੀ ਪੁਲਿਸ ਕੋਲ ਚਲੇ ਜਾਂਦੇ ਸੀ, ਜੇ ਕੈਲਗਰੀ ਵਾਲਿਆਂ ਕੋਲ ਕੁਛ ਹੋਇਆ ਤਾਂ ਐਡਮਿੰਟਨ ਦੀ ਪੁਲਿਸ ਕਰਦੀ ਸੀਗੀ। ਲੋਕਾਂ ਨੂੰ ਇੱਥੋਂ ਥੋੜ੍ਹਾ ਜਿਹਾ ਜਿਵੇਂ ਕਹਿੰਦੇ ਹੁੰਦੇ ਨਾ ਸ਼ੱਕ ਖੜ੍ਹੀ ਹੁੰਦੀ ਸੀਗੀ। ਸੋ ਉਸ ਗੱਲ ਨੂੰ ਮਿਨਿਸਟਰ ਸਾਹਿਬ ਦਾ ਜ਼ਿਆਦਾ ਐਮਫੈਸਿਸ ਆ ਵੀ ਉਹ ਗੱਲ ਹੁਣ ਨਹੀਂ ਰਹੇਗੀ। ਦੂਸਰੀ ਇੱਕ ਖਬਰ ਇਹ ਹੈਗੀ ਹੈ ਜੀ ਵੀ ਜਿਉਂ ਹੀ ਆਟਵਾ ਦੇ ਵਿੱਚ ਜਿਹੜੀ ਸਟੀਵ ਗਿਲਬੋ ਹੋਰਾਂ ਨੇ ਰਿਜ਼ਾਈਨ ਕੀਤਾ ਆਪਣੀ ਮਿਨਿਸਟਰੀ ਤੋਂ, ਉਸ ਦਿਨ ਤੋਂ ਮਾਰਕ ਕਾਰਨੀ ਹੋਰੀਂ ਉਹ ਫਿਰ ਜਗ੍ਹਾ ਭਰਨ ਨੂੰ ਫਿਰਦੇ ਸੀਗੇ, ਉਹਨਾਂ ਲਈ ਇੱਕ ਨਵਾਂ ਚੈਲੰਜ ਖੜ੍ਹਾ ਹੋ ਗਿਆ ਸੀ। ਤੇ ਮਾਰਕ ਕਾਰਨੀ ਹੋਰਾਂ ਨੇ ਅੱਜ ਉੱਥੇ ਜੀ ਛੋਟੀ ਜਿਹੀ ਰੀਸ਼ਫਲ ਕੀਤੀ ਆ ਮਿਨਿਸਟਰਾਂ ਦੀ। ਮਾਰਕ ਮਿਲਰ ਜਿਹੜੇ ਪਹਿਲਾਂ ਇਮੀਗ੍ਰੇਸ਼ਨ ਮਿਨਿਸਟਰ ਵੀ ਰਹੇ ਨੇ ਜਸਟਨ ਟਰੂਡੋ ਹੋਰਾਂ ਵੇਲੇ, ਪਰ ਹੁਣ ਜਦੋਂ ਦੀ ਮਾਰਕ ਕਾਰਨੀ ਹੋਰਾਂ ਨੇ ਵਾਗਡੋਰ ਸੰਭਾਲੀ ਆ ਲਿਬਰਲ ਪਾਰਟੀ ਦੀ ਤੇ ਜਾਂ ਜਦੋਂ ਪਿਛਲੀ ਇਲੈਕਸ਼ਨ ਜਿੱਤੀ ਆ, ਉਹਦੇ ਵਿੱਚ ਮਾਰਕ ਮਿਲਰ ਹੋਰੀਂ ਉਹਨਾਂ ਦੀ ਕੋਈ ਪੋਜੀਸ਼ਨ ਨਹੀਂ ਸੀ ਹੈ, ਪਰ ਹੁਣ ਮਾਰਕ ਮਿਲਰ ਹੋਰਾਂ ਨੂੰ ਇੱਕ ਵਾਰ ਫਿਰ ਇਹਨਾਂ ਨੇ ਕੈਬਨਿਟ ਦੇ ਵਿੱਚ ਲੈ ਆਂਦਾ ਜੀ ਤੇ ਉਹਨਾਂ ਨੂੰ ਇਹ ਜਿਹੜੀ ਜ਼ਿੰਮੇਵਾਰੀ ਹੈ ਸਟੀਵਨ ਗਿਲੋਬੋ ਵਾਲੀ ਉਹ ਦੇ ਦਿੱਤੀ ਆ। ਪਰ ਜਿਹੜੇ ਉਹ ਗਿਲੋਬੋ ਹੁਣੀ ਹੈਗੇ ਜੀ ਉਹ ਸਟਿਲ MP ਰਹਿਣਗੇ, ਉਹਨੇ ਰੈਜ਼ਿਗਨੇਸ਼ਨ ਜ਼ਰੂਰ ਦਿੱਤਾ ਹੈਗਾ ਪਰ ਉਹ MP Liberal party ਦੇ ਹੀ ਰਹਿਣਗੇ। ਉਹਨਾਂ ਨੂੰ ਨਾਰਾਜ਼ਗੀ ਇਹ ਹੋਈ ਆ ਵੀ ਆਟਵਾ ਨੇ ਅਲਬਰਟਾ ਦੇ ਨਾਲ ਜਿਹੜਾ ਇੱਕ ਆਇਲ ਪਾਈਪਲਾਈਨ ਜਿਹੜੀ ਬ੍ਰਿਟਿਸ਼ ਕੋਲੰਬੀਆ ਨੂੰ ਜਾਣੀ ਆ, ਉਹਦੇ ਲਈ ਜਿਹੜਾ ਉਹਨਾਂ ਨੇ ਕੀਤਾ ਨਾ ਸਾਈਨ, ਉਹਦੀ ਉਹਨਾਂ ਨੂੰ ਪ੍ਰੋਬਲਮ ਆ ਰਹੀ ਵੀ ਉਹ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਉਹ ਐਨਵਾਇਰਮੈਂਟ ਵਾਲੇ ਰਹੇ ਨੇ ਮਿਨਿਸਟਰ ਤੇ ਉਹਨਾਂ ਨੂੰ ਇਸ ਗੱਲ ਦਾ ਦੁੱਖ ਆ ਭਈ ਇਹ ਉਹਦੇ ਨਾਲ ਐਨਵਾਇਰਮੈਂਟ ਜਿਹੜਾ ਡੈਮੇਜ ਹੋਏਗਾ। ਪਰ ਤੁਹਾਨੂੰ ਪਤਾ ਜੀ ਹੁਣ ਸਰਕਾਰ ਜਿਹੜੀ ਆ ਉਹ ਇਹ ਚਾਹੁੰਦੀ ਆ ਵੀ ਜਿਹੜੇ ਕੁਛ ਇਸ ਤਰ੍ਹਾਂ ਦੇ ਵੱਡੇ ਪ੍ਰੋਜੈਕਟ ਆ ਉਹ ਚੱਲਣ ਤਾਂ ਕਿ ਲੋਕਾਂ ਨੂੰ ਨੌਕਰੀਆਂ ਮਿਲ ਸਕਣ, ਔਰ ਨਾਲੇ ਤੁਹਾਨੂੰ ਪਤਾ ਜੀ ਵੀ ਅਲਬਰਟਾ ਨੂੰ ਵੀ ਖੁਸ਼ ਰੱਖਣ ਦੀ ਗੱਲਬਾਤ ਜਿਹੜੀ ਆ ਉਹ ਕਰ ਰਹੇ ਨੇ। ਅੱਛਾ ਜੀ, ਇੱਕ ਇਹਦੇ ਵਿੱਚ ਜਿਹੜੇ ਹੋਰ ਮਿਨਿਸਟਰ ਚੇਂਜ ਹੋਏ ਨੇ, ਵੈਸੇ ਅੱਜ ਉਹਨਾਂ ਨੇ ਸਹੁੰ ਚੱਕੀ ਆ ਰੇਡੂ ਹਾਲ ਦੇ ਵਿੱਚ ਆਟਵਾ ਦੇ ਵਿੱਚ। ਉਹਦੇ ਵਿੱਚ ਗਵਰਨਮੈਂਟ ਟਰਾਂਸਫਰਮੇਸ਼ਨ ਮਿਨਿਸਟਰ ਜਿਹੜੇ ਨੇ ਜੋਲ ਲਾਈਟ ਬਾਉਂਡ, ਉਹਨਾਂ ਨੇ ਗਿਲੋਬੋ ਹੋਰਾਂ ਨੂੰ ਰਿਪਲੇਸ ਕੀਤਾ ਐਜ਼ ਏ ਕੁਬੈਕ ਦੇ ਲੈਫਟੀਨੈਂਟ ਵੀ ਸੀ ਨਾ, ਤੇ ਉਹਦੇ ਲਈ ਇਹਨਾਂ ਨੂੰ ਬਣਾਇਆ ਉਹਨਾਂ ਨੇ ਹੁਣ ਜਿਹੜੇ ਨੇ ਜੋਲ ਲਾਈਟ ਬਾਉਂਡ। ਔਰ ਨਾਲ ਦੀ ਨਾਲ ਐਨਵਾਇਰਮੈਂਟ ਤੇ ਕਲਾਈਮੇਟ ਚੇਂਜ ਮਿਨਿਸਟਰ ਨੇ ਉਹ ਜੂਲੀ ਡੈਬਰਸਨ ਹੈਗੀ ਆ, ਉਹਨਾਂ ਨੇ ਉਹ ਰਿਸਪੌਂਸਿਬਿਲਿਟੀ ਨੇਚਰ ਪੋਰਟਫੋਲੀਓ ਦੀ ਚੱਕੀ ਆ। ਮਿਨਿਸਟਰਾਂ ਨੇ ਅੱਜ ਕੋਈ ਮੀਡੀਆ ਦੇ ਮੂਹਰੇ ਸਵਾਲ ਜਿਹੜੇ ਆ ਜੀ ਨਹੀਂ ਲਏ। ਜਦੋਂ ਉਹਨਾਂ ਨੇ ਸਹੁੰ ਚੁੱਕੀ ਆ, ਉਸ ਤੋਂ ਬਾਅਦ ਉਹ ਸਿੱਧੇ ਉਹਨਾਂ ਚਲੇ ਗਏ ਨੇ, ਪਰ ਉਹਨਾਂ ਨੇ ਕੋਈ ਵੀ ਕਿਸੇ ਤੋਂ ਸਵਾਲ ਜਿਹੜਾ ਆ ਨਹੀਂ ਲਿਆ। ਤੁਹਾਨੂੰ ਪਤਾ ਗਿਲੋਬੋ ਹੋਰੀ ਐਨਵਾਇਰਮੈਂਟ ਮਿਨਿਸਟਰ ਰਹੇ ਨੇ 4 ਸਾਲ ਕਾਰਨੀ ਉਹਨਾਂ ਦੇ ਪ੍ਰਾਈਮ ਮਿਨਿਸਟਰ ਬਣਨ ਤੋਂ ਪਹਿਲਾਂ, ਔਰ ਉਹ ਹੈਰੀਟੇਜ ਮਿਨਿਸਟਰ ਵੀ ਹੋਇਆ ਕਰਦੇ ਸੀਗੇ। ਹੁਣ ਜਿਹੜੇ ਮਾਰਕ ਮਿਲਰ ਹੋਰੀ ਆ, ਉਹਨਾਂ ਨੂੰ ਨਾਲ ਦੀ ਨਾਲ ਜਿਹੜਾ ਜੀ ਲੈਂਗੁਏਜਸ ਦੇ ਵੀ ਜ਼ਿੰਮੇਵਾਰੀ ਜਿਹੜੀ ਆ ਦੇ ਦਿੱਤੀ ਗਈ ਆ। ਤੇ ਇੱਕ ਕੈਲਗਰੀ ਸ਼ਹਿਰ ਤੋਂ ਖਬਰ ਇਹ ਆ ਰਹੀ ਹੈ ਜੀ ਵੀ ਉੱਥੇ ਘਰਾਂ ਦੀ ਜਿਹੜੀ ਕੀਮਤ ਆ, ਜਿੱਥੇ ਸੇਲਜ਼ ਥੱਲੇ ਨੂੰ ਜਾ ਰਹੀਆਂ ਨੇ, ਉੱਥੇ ਨਾਲ ਦੀ ਨਾਲ ਜਿਹੜੀਆਂ ਘਰਾਂ ਦੀ ਕੀਮਤ ਆ ਉਹ ਵੀ ਥੱਲੇ ਆ ਰਹੀ ਆ। ਉਹਦਾ ਕਾਰਨ ਇਹ ਆ ਵੀ ਜਿਹੜੀ ਇਨਵੈਂਟੋਰੀ ਆ ਉਹ ਪਹਿਲਾਂ ਨਾਲੋਂ ਕਾਫੀ ਵੱਧ ਗਈ ਆ, ਤੇ ਜਿਹਦਾ ਕਰਕੇ ਘਰਾਂ ਦੀ ਸੇਲਜ਼ ਵੀ ਘਟ ਰਹੀ ਆ ਔਰ ਨਾਲ ਦੀ ਨਾਲ ਜਿਹੜੀ ਘਰਾਂ ਦੀ ਕੀਮਤ ਘਟ ਰਹੀ ਆ। ਔਰ ਇਹ ਜਿਹੜੀ ਵਾਧਾ ਹੋਇਆ ਇਨਵੈਂਟੋਰੀ ਦੇ ਵਿੱਚ, ਇਹ ਖਾਸ ਕਰਕੇ ਜਿਹੜੇ ਰੋ ਹਾਊਸਸ ਨੇ ਉਹਨਾਂ ਦੇ ਵਿੱਚ ਜੀ ਜ਼ਿਆਦਾ ਆ, ਜਾਂ ਜਿਹੜੇ ਰੋ ਸਟਾਈਲ ਤੇ ਅਪਾਰਟਮੈਂਟ ਟਾਈਪ ਜਿਹੜੇ ਨੇ ਉਹਨਾਂ ਦੇ ਵਿੱਚ ਜ਼ਿਆਦਾ ਵਾਧਾ ਹੋਇਆ ਇਨਵੈਂਟੋਰੀ 'ਚ। ਪਰ ਜਿਹੜੇ ਸਿੰਗਲ ਫੈਮਿਲੀ ਡਿਟੈਚਡ ਹੋਮ ਹੈਗੇ ਆ, ਉਹਨਾਂ ਦੀ ਗਿਣਤੀ ਉਨੀ ਜ਼ਿਆਦਾ ਨਹੀਂ ਹੋਈ, ਮਤਲਬ ਵਧੀ ਨਹੀਂ, ਤੇ ਨਾ ਹੀ ਉਹਨਾਂ ਦੀ ਕੀਮਤ ਦੇ ਵਿੱਚ ਇੰਨਾ ਜ਼ਿਆਦਾ ਡਰੋਪ ਹੋਇਆ। ਇੱਧਰ ਜ਼ਰੂਰ ਇਹਨਾਂ ਦੇ ਡਰੋਪ ਵੀ ਹੋਈ ਹੈ ਜੀ ਕੀਮਤ ਜ਼ਿਆਦਾ, ਔਰ ਸੇਲਜ਼ ਦੇ ਨੰਬਰ ਵੀ ਥੱਲੇ ਆਏ ਨੇ। ਇਹ ਕੈਨੇਡੀਅਨ ਪ੍ਰੈਸ ਦੇ ਵਿੱਚ ਇਹ ਜਿਹੜੀ ਹੈ ਜੀ ਖਬਰ ਛਪੀ ਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।